क्या आदमी रहूस न पावे रहे मेरे thank <laughs> you सितार लपे हो जान त महीन धज जा रही हो जाए हमारे बिना रोज घबराओगी बदल पे सितारे लपे ਜਿਹੜੇ ਭਰਾ ਜੀ ਕਿਸੇ ਦੇ ਭਰਾ ਬੱਚੇ ਨੇ ਜਾਂ ਮੈਡਮ ਜੀ ਨਾਲ ਬੱਚੇ ਨੇ ਇਹ ਡਿਸਟ੍ਰਿਕਟ ਆਦੀ ਨੇ ਇਹ ਕੀਮਤੀ ਸਮਾਂ ਕੱਢ ਕੇ ਆਏ ਨੇ ਬੜੀ ਸਿੱਧੀ ਗੱਲ ਆ ਇੱਕ ਜਿਹਨਾਂ ਨੂੰ ਮੌਕਾ ਨਹੀਂ ਕੋਲ ਸਕਦੇ ਜਿਹੜੇ ਕਿ ਵੱਡ ਦੇ ਵਿੱਚ ਮੱਖੀ ਬਾਜ ਦੇ ਹੋਏ ਆਪੇ ਮਤ ਸੋਚੀਏ ਕਿ ਇੱਕ ਮੰਗਲ ਚੰਗਾ ਤੋਂ ਦੇ ਮਨ ਕੋਈ ਵੀ ਕਲਾ ਕਰ ਸਵਾਲ ਇਸੇ ਤਰ੍ਹਾਂ ਹੀ ਦਾ ਸਵਾਲ ਇਸੇ ਤਰ੍ਹਾਂ ਵੀ ਕੋਈ ਵੀ ਬੰਦਾ ਗਾ ਰਿਹਾ ਉਹਦੇ ਦੋ ਵੀ ਹੁੰਦੇ ਆ ਇੱਕ ਨਾ ਪੋਸਟਿਵ ਇੱਕ ਨਾ ਨੈਗੇਟਿਵ ਜਨਵਰੀ ਮਹੀਨ ਮਕੰਬਰ ਸ਼ੁਜੀ ਮਹਾਰਾਜ ਤੇ ਬ੍ਰਹਮਾ ਜੀ ਜੋ ਬਿਸ਼ੂ ਜੀ ਕੋ ਲੈ ਕੇ ਜਨਾਰ ਪਾਸ਼ਾ ਲੈ ਕੇ ਹਰ ਇੱਕ ਨੇ ਸੰਗੀਤ ਦੇ ਨਾਲ ਜੁੜਿਆ ਸਾਰਾ ਰਸੀਨਾ ਜਿਹੜੀ ਵਰਸੀ ਹੈਗੀ ਫਸਟ ਟਾਈਮ ਜਾਨੀ ਕਿ ਫਤੇਗੜ ਚੂੜੀਆਂ ਦੇ ਵਿੱਚ ਬਣਾ ਰਹੇ ਆ ਔਰ ਸਾਰੇ ਮੇਰੇ ਪ੍ਰੈਸ ਨੇ ਮੇਰੇ ਟੀਚਰ ਸਾਹਿਬਾਨ ਨੇ ਮਤਲਬ ਫਤੇਗੜ ਦੇ ਹਰ ਇੱਕ ਇਨਸਾਨ ਨੇ ਮੇਰਾ ਸਾਥ ਦਿੱਤਾ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਜਿਹੜੀ ਵਰਸੀ ਜਿਹੜੀ ਮਨਾਈ ਗਈ ਹੈ ਸਕਸੈਸਫੁਲ ਜਿਹੜੀ ਆ ਤੁਹਾਡੇ ਕਾਰਨ ਹੋਈ ਆ ਮੀਡੀਆ ਦਾ ਬਹੁਤ ਜ਼ਿਆਦਾ ਉਪਰਾਲਾ ਹੈਗਾ ਜਿਹਨਾਂ ਮੇਰੇ ਘਰ ਆ ਕੇ ਵੀ ਮੈਨੂੰ ਕਵਰੇਜ ਕੀਤਾ ਪਹਿਲਾਂ ਹੀ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਹੀ ਔਰ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਅਜੇ ਰਫੀ ਸਾਹਿਬ ਜਿਹੜੇ ਹੈਗੇ ਆ ਉਹ ਭਾਵੇਂ ਸਾਡੇ ਵਿੱਚ ਨਹੀਂ ਹੈਗੇ ਲੇਕਿਨ ਸਾਡੇ ਦਿਲਾਂ ਦੇ ਵਿੱਚ ਉਹ ਟੜਕਦੇ ਆ ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਜਿਹੜਾ ਅੱਜ ਅਸੀਂ ਫਸਟ ਜਿਹੜੀ ਹੈਗੇ ਆ ਮੁਹੰਮਦ ਰਵੀ ਸਾਹਿਬ ਦੀ ਯਾਨੀ ਕਿ ਐਤੋਂਾਂ ਦੀ 45ਵਾਂ ਹੈ ਯਾਨੀ ਕਿ ਡੈਥ ਐਨੀਵਰਸਰੀ ਪਰ ਅਸੀਂ ਉਹਨਾਂ ਦੀ ਪਹਿਲੀ ਫਤਿਹਗੜ ਚੂੜੀਆਂ ਜਿਹੜੀ ਵਰਸੀ ਮਨਾ ਰਹੇ ਆ ਇਹ ਸਾਨੂੰ ਬੜੀ ਖੁਸ਼ੀ ਹੋਈ ਹੈ ਹਾਂਜੀ ਹਾਂਜੀ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜਾ ਇਹਦਾ ਬਰਥਡੇ 24 ਤਰੀਕ ਨੂੰ 24 ਦਸੰਬਰ ਨੂੰ ਹੈ ਤੁਹਾਡੇ ਸਾਰੇ ਪਰਿਵਾਰਾਂ ਦੇ ਨਾਲ ਅਸੀਂ ਉਹ ਵੀ ਸੈਲੀਬ੍ਰੇਟ ਕਰੀਏ ਤੁਹਾਡਾ ਸਾਡੀ ਹੂ ਵਿੱਚ ਵੱਸਦਾ ਰਵੀ ਜੀ ਪਵਾਜੀ ਵੱਸਦੀ ਹੈ ਉਹਨਾਂ ਦੀਆਂ ਯਾਦਾਂੀਆਂ ਤੁਸੀਂ ਬੜਾ ਦੇਖਿਆ ਵਾ ਕਾਫੀ ਜਮੇ ਤਲੜੇ ਲੈਵਲ ਤੋਂ ਉੱਟ ਕੇ ਤੁਸੀਂ ਕਾਫੀ ਜਿਹੜਾ ਪ੍ਰੋਗਰੈਸ ਕੀਤੀ ਹੈ ਇਸ ਤਰ੍ਹਾਂ ਦੀ ਮਿਹਨਤ ਕਰਨੀ ਪਈ ਹੈ ਸਰ ਮੈਂ ਮੈਨੂੰ ਬੜੀ ਮਿਹਨਤ ਕਰਨੀ ਪਈ ਮੈਂ ਅੱਜ ਵੀ ਸਟਰਗਲ ਕਰ ਰਿਹਾ ਹਾਂ ਮੈਂ ਮੈਂ ਆਪਣੇ ਨੂੰ ਮੈਂ ਕੀ ਦੱਸਾਂ ਮੈਂ ਇੱਕ ਮੋਟਰਸਾਈਕਲ ਵਜੇਤਾ ਹਾਂ ਮੈਂ ਅਮਰਸਰ ਤੋਂ ਜਿੱਤ ਕੇ ਆਇਆ ਹੋਇਆ ਹਾਂ ਪਰ ਬਸ ਇਸ ਤਰ੍ਹਾਂ ਹੀ ਇਹ ਗਾਂ ਸਾਰਾ ਇਸ ਤਰ੍ਹਾਂ ਹੈਗਾ ਕਿ ਮੈਂ ਉਦੋਂ ਦੇ ਸਟਰਗਲ ਕਰ ਰਿਹਾ ਮੈਂ ਵੱਖ-ਵੱਖ ਮੈਂ ਦਿੱਲੀ ਬੰਬੇ ਅਮਰਸਰ ਦਾ ਮੈਂ ਗੁਰਦਾਸਪੁਰ ਜ਼ਿਲ੍ਹੇ ਦਾ ਵੀ ਮੈਂ ਜੇਤ ਹੈਗਾ ਅਮਰਸਰ ਦਾ ਵਜੇਤਾ ਪਰ ਇਸਲਾਮ ਮੈਂ ਬੰਬੇ 22 ਦਿਨ ਲੱਗ ਗਿਆ ਮੈਂ ਉੱਥੇ ਗਿਆ ਦਿੱਲੀ ਮੈਂ ਇੰਡੋ ਤੇ ਕੈਨੇਡਾ ਕੈਨੇਡੀਅਨ ਮੈਂ ਉੱਥੇ ਵੀ ਮੈਂ ਪਰਫਾਰਮੈਂਸ ਕੀਤੀ ਫਿਰ ਸ਼ਾਹਿਦ ਰਫੀ ਸਾਹਿਬ ਨੇ ਮੈਨੂੰ ਸਰਟੀਫିକੇਟ ਦਿੱਤਾ ਹੈ ਕਿ ਇਹ ਸੁਜਾਤਾ ਮੈਡਮ ਬੰਬੇ ਤੋਂ ਹੈਗੀ ਸੀ ਉਹਨਾਂ ਨੇ ਮੈਨੂੰ ਕੋਕਾ ਕੋਲਾ ਵੱਲੋਂ ਜਿਹੜਾ ਹੈਗਾ ਉਹ ਸਰਟੀਫିକੇਟ ਦਿੱਤਾ ਹੈਗਾ ਤੇ ਮੈਂ ਕਾਫੀ ਯਾਨੀ ਕਿ ਜਗ੍ਹਾ ਤੇ ਮੈਂ ਇਵੈਂਟਸ ਯਾਨੀ ਕਿ ਕਰ ਚੁੱਕਿਆ ਹਾਂ ਅੱਜ ਦੇ ਅੱਜ ਵੀ ਕਰ ਚੁੱਕਿਆ ਹੈਗਾ ਮੈਂ ਫਿਊਚਰ ਵਿੱਚ ਕੀ ਪਲਾਨ ਹੈ ਫਿਊਚਰ ਵਿੱਚ ਸਰ ਮੈਂ ਚਾਹੁੰਦਾ ਹੈਗਾ ਕਿ ਰਫੀ ਸਾਹਿਬ ਦੇ ਜਿਹੜੇ ਜੋ ਵੀ ਪ੍ਰੋਗਰਾਮ ਹੈਗੇ ਆ ਇਹ ਫਿਊਚਰ ਦੇ ਵਿੱਚ ਹੁੰਦੇ ਰਹਿਣ ਔਰ ਨਵੀਂ ਪੀੜੀ ਨੂੰ ਇਹ ਹੈਗਾ ਵੀ ਉਹ ਪੁਰਾਣੇ ਗਾਣਿਆਂ ਦੇ ਨਾਲ ਲੱਗਣਾ ਅੱਜ ਜਿਹੜੇ ਲਿਰਿਕਸ ਹੈਗੇ ਆ ਉਹ ਅੱਜ ਸਾਨੂੰ ਕੁਝ ਗਾਣਿਆਂ ਦੇ ਵਿੱਚ ਨਹੀਂ ਮਿਲ ਰਹੇ ਹੈਗੇ ਜੋ ਅਸੀਂ ਦੇਣਾ ਚਾਹੁੰਦੇ ਜੋ ਤੁਸੀਂ ਸੁਣਨਾ ਚਾਹੁੰਦੇ ਹੋ ਤੇ ਮੇਰੀ ਅਪੀਲ ਹੈ ਕਿ ਚੰਗੇ ਗਾਣੇ ਬਣਾਏ ਜਾਣ ਚੰਗੇ ਲਿਖਾਰੀ ਅੱਗੇ ਆਉਣ ਚੰਗੇ ਕਲਾਕਾਰ ਅੱਗੇ ਆਉਣ ਔਰ ਪੁਰਾਣਾ ਸੰਗੀਤ ਜਿਹੜਾ ਇਹ ਅਮਰ ਹੋ ਚੁੱਕਿਆ ਇਹਦੇ ਜਿਹੜੇ ਰਾਈਟਰ ਅਮਰ ਹੋਗੇ ਸੰਗੀਤਕਾਰ ਅਮਰ ਹੋਗੇ ਗਾਇਕ ਅਮਰ ਹੋਗੇ ਅਸੀਂ ਉਹ ਚੀਜ਼ ਫੇਰ ਲੱਭਣਾ ਚਾਹੁੰਦੇ ਆ ਉਹ ਦੌਰ ਲੱਭਣਾ ਚਾਹੁੰਦੇ ਇਸ ਕਰਕੇ ਆ ਪ੍ਰਾਲਾ ਕੀਤਾ ਉਹ ਦੇਖੋ ਦੁਨੀਆ ਵਾਸੀਆਂ ਨੂੰ ਵੀ ਮੈਸੇਜ ਦੇਣਾ ਚਾਹੁੰਦਾ ਮੇਰੇ ਫਤਿਹਗੜ ਚੂੜੀਆਂ ਦੇ ਜਿਹੜੇ ਲੋਕ ਹੈਗੇ ਆ ਜਿਹੜੇ ਵਾਸੀ ਹੈਗੇ ਆ ਮੇਰੀ ਅਪੀਲ ਹੈ ਕਿ ਉਹ ਇਹੋ ਜਿਹੇ ਪ੍ਰੋਗਰਾਮਾਂ ਦਾ ਨਾ ਹੁਲਾਰਾ ਜ਼ਿਆਦਾ ਇਹਨਾਂ ਨੂੰ ਦੇਣ ਇਹਨਾਂ ਨੂੰ ਪ੍ਰਮੋਟ ਕਰਨਾ ਔਰ ਜਿਹੜੇ ਕਿਤੇ ਕਿਤੇ ਵੀ ਕੋਈ ਮੇਰਾ ਸੱਜਣ ਕਿਸੇ ਨੁੱਕਰ ਕਿਸੇ ਕੋਨੇ 'ਚ ਬੈਠਾ ਉਹ ਆਪੇ ਸੁਣ ਕੇ ਪ੍ਰੋਗਰਾਮਾਂ ਨੂੰ ਅੱਗੇ ਲੈ ਖੜਨਾ ਤੇ ਅੱਗੇ ਲੈ ਜਾਣ ਤੇ ਮੇਰੀ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਉਹਨਾਂ ਮੇਰਾ ਬੜਾ ਸਾਲ ਦਿੱਤਾ ਮੈਂ ਦਾ ਧੰਨਵਾਦ ਤੈਨੂੰ ਧੰ ਬਹੁਤ ਬਹੁਤ ਧੰਨਵਾਦ ਕਰਦੀ ਆ ਸੋਨ ਬਿਆਲਾ ਜੀ ਦਾ ਅੱਜ ਬੜੀ ਵਧੀਆ ਸ਼ਾਮ ਜਿਹੜੀ ਆ ਸੰਗੀਤ ਆਵਾਜ਼ ਰਫੀ ਜਿਹੜੀ ਅੱਜ ਪ੍ਰੋਗਰਾਮ ਨਾਨੇ ਕੀਤਾ ਬਹੁਤ ਵਧੀਆ ਪ੍ਰੋਗਰਾਮ ਕੀਤਾ ਔਰ ਬੜਾ ਸਕੂਨ ਮਿਲਿਆ ਇੱਥੇ ਆ ਕੇ ਮੈਂ ਦਿਲੋਂ ਧੰਨਵਾਦ ਕਰਦੀ ਆ ਸੋਨ ਬਿਆਲਾ ਜੀ ਦਾ ਨਿਊ ਜਨਰੇਸ਼ਨ ਨੂੰ ਇੱਕ ਮੈਸੇਜ ਦੇਣਾ ਨਿਊ ਜਨਰੇਸ਼ਨ ਮੈਂ ਇਹ ਮੈਸੇਜ ਦੇਣਾ ਚਾਹੁੰਦੀ ਆ ਕਿ ਜਿਹੜੇ ਇਹ ਸੰਗੀਤ ਹੈ ਜਿਨ੍ਹਾਂ ਦੇ ਨਾਲ ਸੁਣ ਕੇ ਰੂਹ ਖੁਸ਼ ਹੁੰਦੀ ਹੈ ਇਸ ਤਰ੍ਹਾਂ ਦੇ ਗੀਤ ਗਾਇਆ ਕਰਨ ਨਾ ਕਿ ਕਿਸੇ ਨੂੰ ਨਾ ਪੜਕਾਣ ਵਾਲੇ ਨਹੀਂ ਗਾਣੇ ਹੋਣੇ ਚਾਹੀਦੇ ਗਿਆ ਮਨ ਨੂੰ ਸਕੂਨ ਦੇਣ ਵਾਲੇ ਗਾਣੇ ਗਾਣੇ ਚਾਹੀਦੇ ਕਿਸ ਦਾ ਲੱਗ ਰਿਹਾ ਕਿ ਕੀ ਸੋਚ ਕੇ ਆਏ ਸੀ ਮੈਂ ਬਹੁਤ ਖੁਸ਼ ਆ ਪ੍ਰੋਗਰਾਮ ਕਰਕੇ ਮੈਨੂੰ ਇੱਕ ਮੌਕਾ ਦਿੱਤਾ ਗਿਆ ਗੋਣਦਾ ਕਿ ਮੈਂ ਛੋਟੇ ਛੋਟੇ Song ਗਾਣੀ ਸੀ ਕਾ ਮੈਨੂੰ ਮੌਕਾ ਮਿਲਿਆ ਇਸ ਗਾਣ ਦਾ ਮੈਂ ਬਹੁਤ ਜ਼ਿਆਦਾ ਧੰਨਵਾਦਾ ਸਤਿ ਸ਼੍ਰੀ ਅਕਾਲ ਨਰੇਂਦਰ ਭਾਜੀ ਜਿਨ੍ਹਾਂ ਨੇ ਮੈਨੂੰ ਸਿਖਾਇਆ ਰਿੰਕੂ ਭਾਜੀ ਜਿਨ੍ਹਾਂ ਨੇ ਮੈਨੂੰ ਸਿਖਾਇਆ ਤੇ ਬਜਾਲੇ ਭਾਜੀ ਜਦੋਂ ਮੈਨੂੰ ਸਟੇਜ ਤੇ ਲੈ ਕੇ ਆਏ ਬਹੁਤ ਜ਼ਿਆਦਾ ਖੁਸ਼ ਹਾਂ ਬਹੁਤ ਬਹੁਤ ਖੁਸ਼ ਹਾਂ ਮੈਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਮਤਲਬ ਬਿਆਨ ਨਹੀਂ ਕਰ ਸਕਦੀ ਵੀ ਬਹੁਤ ਖੁਸ਼ ਹਾਂ ਉਹਦੇ ਫੌਰ ਵੀ ਆਉਗੇ ਹਾਂਜੀ ਹਾਂਜੀ ਬਹੁਤ ਜਿਹੜਾ ਦੀ ਸਟੇਜ ਹੈ ਜਿਹੜੀ ਅਸੀਂ ਆ ਚੁੱਕੀ ਹਾਂ ਹਾਂਜੀ ਹਾਂਜੀ ਮਤਲਬ ਛੋਟੇ ਛੋਟੇ ਜਿਹਾ ਘਰ ਵਿੱਚ ਜੀਵਟ ਵਗੈਰਾ ਹੁੰਦੇ ਛੋਟੇ ਛੋਟੇ ਬਸ ਜੀ ਮੈਂ ਨਾ ਗਿਆ ਮੌਕਾ ਮੈਨੂੰ ਬਜਾਲਾ ਭਾਜੀ ਨੇ ਪਹਿਲੀ ਵਾਰ ਇਸ ਤੇ ਖੜ੍ਹੀ ਹੈ ਇਹ ਇਹ ਜਿਹੜੀ ਸਟੇਜ ਹੈ ਇਹ ਫਸਟ ਟਾਈਮ ਹਾਂਜੀ ਆਹ ਸਟੇਜ ਤੇ ਮੈਂ ਫਸਟ ਟਾਈਮ ਆਵਾਜ਼ੀ ਰਵੀ ਅਫਵਾਦ ਜੀ ਬਹੁਤ ਬਹੁਤ ਚੰਗਾ ਪ੍ਰੋਗਰਾਮ ਸਮਾਲਿਆ ਮਮਲਾ ਬਹੁਤ ਹੀ ਗਿਆ ਕਿੱਛਾ ਦਾ ਲੱਗ ਰਿਹਾ ਜੀ ਬਹੁਤ ਅੱਛਾ ਲੱਗਿਆ ਜੀ ਅੱਜ ਦਾ ਗੜਾ ਪ੍ਰੋਗਰਾਮ ਬਜਾਲਾ ਸਾਹਿਬ ਜੀ ਨੇ ਕੀਤਾ ਨਾ ਪ੍ਰੈਸ ਇਮੀਡੀਏ ਟੀਮ ਨਾਲ ਮਿਲ ਕੇ ਕੀਤਾ ਬੜੀ ਖੁਸ਼ੀ ਆ ਯੇ ਫਸਟ ਟਾਈਮ ਅਸੀਂ ਫਤਿਹਗੜ ਚੂੜੀਆਂ ਵਿੱਚ ਆਏ ਆ ਫਸਟ ਟਾਈਮ ਆਪਾਂ ਆਏ ਆ ਫਸਟ ਟਾਈਮ ਸਿੰਗ ਕੀਤੀ ਰਿੰਦਰਪਾਲ ਜੀ ਨੇ ਮੈਂ ਬਾਕੀ ਸਾਰੇ ਸਿੰਗਰਾਂ ਨੇ ਬਹੁਤ ਹੁਣ ਪਿਆਰ ਮਿਲਿਆ ਬੜੀ ਖੁਸ਼ੀ ਮਿਲੀ ਆ ਸਾਰੇ ਜੀ ਇੰਨੇ ਛੇ ਮਿਲੇ ਆ ਇੰਨਾ ਅੱਛਾ ਵਧੀਆ ਪ੍ਰੋਗਰਾਮ ਲੱਗਿਆ ਔਰ ਇਸ ਤਰ੍ਹਾਂ ਹੀ ਚਾਹਾਂਗੇ ਕਿ ਨੈਕਸਟ ਟਾਈਮ ਵੀ ਕੋਈ ਅਗਲਾ ਵੀ ਕੋਈ ਇਵੈਂਟ ਹੋਏ ਆ ਆਪਾਂ ਆਪਾਂ ਜ਼ਰੂਰ ਆਈਏ ਇਸ ਤਰ੍ਹਾਂ ਸਾਰਿਆਂ ਨੇ ਦਰਸ਼ਨ ਹੌਣ ਸਾਰਿਆਂ ਨੂੰ ਪਿਆਰ ਮਿਲੀ ਏ ਔਰ ਇਸ ਤਰ੍ਹਾਂ ਸੰਗੀਤ ਦੀ ਹੋਰ ਰਚਨਾਵਾਂ ਔਰ ਵਧੀਆ ਹੋਵੇ ਜੀ ਜਿਹੜੀ ਇੱਕ ਜਿਹੜੀ ਨਿਊ ਜਨਰੇਸ਼ਨ ਆ ਜੀ ਜਿਹੜੀ ਜਿਹੜੀ ਅੱਜ ਤੱਕ ਸਿੰਗਰ ਨੂੰ ਲੈ ਕੇ ਇਸ ਵਕਤ ਨੂੰ ਲੈ ਕੇ ਸੂਚਿਆ ਉਹ ਜਿਹੜੀ ਕੁਝ ਆਪੀ ਕਲਚਰ ਫੈਰਾ ਵਾਲੇ ਜਿਹੜਾ ਸ਼ਾਰਾ ਜੋ ਜਿਹੜੀ ਇਹ ਮੁਹੰਮਦ ਰਵੀ ਜੀ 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 ਦੇ ਨਾਮ ਜਿਹੜਾ ਮਤਲਬ ਹੋ ਜਾਂਦਾ ਜੀ ਜੀ ਉਹ ਕਰਦੀ ਆ ਰਹੀ ਹੈ ਇਹਦਾ ਕਾਰਨ ਕੀ ਹੈ ਕਿ ਥੋੜਾ ਜਿਹੜਾ ਮਾਹੌਲ ਆ ਆਪਣਾ ਕਲਚਰ ਇੱਕ ਦੋ ਸਿੰਗਰਾਂ ਨੇ ਥੋੜਾ ਨੂੰ ਹਾਈਲਾਈਟ ਕਰ ਦਿੱਤਾ ਜਿਹਦੇ ਨਾਲ ਬਾਕੀ ਸਿੰਗਰ ਵੀ ਉਸੇ ਸਟਾਈਲ ਦੇ ਗਾਣੇ ગાਨੇ ਸ਼ੁਰੂ ਕਰਦੇ ਜਿਦਕਿ ਉਸ ਤੋਂ ਪਿਛਲੇ 1970 ਦੇ ਬੀਲੇ 80 ਦੇ ਦਸ਼ਕ ਦੇ ਬੀਲੇ ਬੜੇ ਅੱਛੇ ਗਾਣੇ ਬੜੇ ਸੌਂਦੇ ਤੇਰੇ ਵਿੱਚ ਕੋਈ ਤਲਵਾਰ ਕੋਈ ਗੰਡਾਸਾ ਕੁਝ ਵੀ ਨਹੀਂ ਸੀਗਾ ਸੀ ਕੋਈ ਹਾਂ ਉਹ ਲੋਕ ਇੰਜੋਏ ਕਰਦੇ ਸੀ ਉਸ ਗਾਣੇ ਦੇ ਵਿੱਚ ਕੋਈ ਸਿੱਖਿਆ ਮਿਲਦੀ ਸੀ ਇੱਕ ਸੰਦੇਸ਼ ਮਿਲਦਾ ਸੀ ਪਰਿਵਾਰਾਂ ਨੂੰ ਇਕੱਠੇ ਰਹਿਣ ਦਾ ਸੰਦੇਸ਼ ਸੀ ਪਰ ਅੱਜ ਕੰਨ ਜਿਹੜਾ ਕਲਚਰ ਥੋੜਾ ਜ਼ਰੂਰ ਹੋਇਆ ਅਲੱਗ ਜਿਹੜੇ ਕਰਕੇ ਕਿ ਕਿਸ ਨੂੰ ਗੋਲੀ ਮਾਰ ਵੱਢ ਤੱਕ ਉਹ ਪਰ ਅੱਛਾ ਨਹੀਂ ਲੱਗਦਾ ਪਰ ਅਸੀਂ ਚਾਹਨੇ ਕਿ ਆਪਾਂ ਸਾਰਿਆਂ ਨੂੰ ਇਹੀ ਸੰਦੇਸ਼ ਦੇਨੇ ਆ ਕਿ ਪ੍ਰੇਮ ਪਿਆਰ ਦੇ ਨਾਲ ਰਹੀਓ ਕੋਈ ਇਹੋ ਜਿਹਾ ਸੰਗੀਤ ਕੋਈ ਇਹੋ ਜਿਹਾ ਗRAND ਨਾ ਨਿਕਲੇ ਔਰ ਪਹਿ ਪਿਆਰ ਦੇ ਨਾਲ ਹੀ ਜਿਸ ਤਰ੍ਹਾਂ ਆਪਾਂ ਸਾਰੇ ਜਿਹੜੇ ਪੁਰਾਣੇ ਗੀਤ ਗਾਣੇ ਅੱਜ ਵੀ ਉਹੀ ਕਲਚਰ ਨੂੰ ਵਾਪਸ ਲਈਏ ਤੇ ਪਰਿਵਾਰ ਨਾਲ ਇੱਕ ਇਕੱਠੇ ਹੋਵੇ ਇੱਕ ਮੰਚ ਦੇ ਵਿੱਚ ਇਸ ਤਰ੍ਹਾਂ ਸੰਗੀਤ ਮੈਂ ਪ੍ਰੋਗਰਾਮ ਕਰਦੇ ਰਹੀ ਹਾਂ ਸਾਰੀ। ਕਹਿੰਦਾ ਬੰਦੇ ਆਪਾਂ ਕਹਾਂ ਗਏ ਕਿ ਇੱਕ ਜਿਵੇਂ ਜਿਵੇਂ ਬਰਾਤ ਸੰਗੀਤਾ ਵਸਿਆ ਜੀ ਇਹਨਾਂ ਸ਼ੌਕ ਦੇ ਕਿੱਥੇ ਕਿੱਥੇ ਲੈ ਗਾ ਜੀ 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 ਇਹ ਬਹੁਤ ਅੱਛਾ ਜੀ ਇਹਨਾਂ ਦਾ ਬਹੁਤ ਮੈਂ ਕਾਫੀ ਸਮੇਂ ਤੋਂ ਮਨ 20-25 ਸਾਲ ਤੋਂ ਪੇਸ਼ ਨਹੀਂ ਇਹਨਾਂ ਨੂੰ ਜਾਣਦਾ ਰਹਿਮਾ ਇਹਨਾਂ ਦੀ ਵੀਡੀਓ ਵੀ ਦੇਖੀ ਹੈ ਮੇਰੇ ਨਾਲ ਵੀ ਮੇਰੇ ਕਾਫੀ ਸੌਂਗ ਕੀਤੇ ਆ ਤੇ ਅਸੀਂ ਦੋਨੋਂ ਬੜੇ ਵਧੀਆ ਸਟੇਜਾਂ ਦੇ ਬੰਬੇ ਦਿੱਲੀ ਤੱਕ ਆਪਾਂ ਦੋਨੋਂ ਭਰਾਵਾਂ ਨੇ ਗਾਇਆ YouTube ਤੇ ਵੀ ਸਾਡੇ ਗਾਣੇ ਦੋਨਾਂ ਦੇ ਭਰਾਵਾਂ ਦੇ ਹੀਗੇ ਆ ਅਸੀਂ ਸਾਡਾ ਬੜਾ ਕੰਬੀਨੇਸ਼ਨ ਹੈਗਾ ਦੋਨਾਂ ਦਾ ਮੁਹੰਮਦ ਰਫੀ ਆਰਡੀ ਪਰਮ ਤੇ ਸ਼ੌਕ ਕੁਮਾਰ ਦੇ ਇਹਨਾਂ ਦਾ ਨਾਲ ਮੇਰਾ ਕੰਬੀਨੇਸ਼ਨ ਹੁੰਦਾ ਹੀ ਰਹਿੰਦਾ ਕਾਫੀ ਦੌਰ ਤੇ ਔਰ ਇਹ ਬਹੁਤ ਸੀਨੀਅਰ ਮਿਰਤੇ ਵੀ ਸੀਨੀਅਰ ਹਨ ਬਹੁਤ ਅੱਛਾ ਗਾਉਂਦੇ ਨੇ ਤੇ ਬਹੁਤ ਅ ਇਸ ਕੱਲ ਕੇ ਵੀ ਮਿਹਨਤ ਵੀ ਬਹੁਤ ਜ਼ਿਆਦਾ ਇਹਨਾਂ ਨੇ ਅਵਾਰਡ ਵੀ ਬੜੇ ਪ੍ਰਾਪਤ ਕੀਤੇ ਆ ਤੇ ਮੈਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਨਾ ਕਿ ਇਹਨਾਂ ਨੇ ਅੱਜ ਸਾਨੂੰ ਇੱਥੇ ਬੁਲਾਇਆ ਵਾ ਔਰ ਇੱਥੇ ਆ ਕੇ ਫਤਿਹ ਚੂੜੀਆਂ ਦੇ ਵਿੱਚ ਸਾਨੂੰ ਮੌਕਾ ਦਿੱਤਾ ਔਰ ਆਪਾਂ ਬੜਾ ਖੁਸ਼ ਰਹਿ ਸੀ ਕਿ ਅਸੀਂ ਸਾਨੂੰ ਆਪਣਾ ਪਰਿਵਾਰ ਵਿੱਚ ਸਾਨੂੰ ਮਾਹੌਲ ਇਹੋ ਜਿਹਾ ਲੱਗਿਆ ਮੀ ਨਵੀਂ ਜਨਰੇਸ਼ਨ ਨੂੰ ਕੀ ਕਹਿੰਦੇ ਨਵੀਂ ਜਨਰੇਸ਼ਨ ਨੂੰ ਕਹਾਂਗੇ ਕਿ ਤੁਸੀਂ ਜਿਹੜੇ ਪੁਰਾਣੇ ਸਿੰਗਰ ਸੀ ਮੁਹੰਮਦ ਰਫੀ ਸਾਹਿਬ ਸੀ ਇਹ ਆਪਣਾ ਕਿਸ਼ੋਰ ਸਾਹਿਬ ਸੀ ਨਕੇਸ਼ ਸਾਹਿਬ ਸੀ ਉਹਨਾਂ ਨੂੰ ਫੋਲੋ ਕਰਨ ਉਹਨਾਂ ਨੂੰ ਫੋਲੋ ਕਰਨ ਉਹਨਾਂ ਨਾਲ ਹੀ ਥੋੜਾ ਨਾ ਕਾਫੀ ਗਿਆਨ ਪ੍ਰਾਪਤ ਹੋ ਨਾਗਾ ਕਿਉਂਕਿ ਅੱਜ ਜਿਹੜੇ ਅਸੀਂ ਸੰਗੀਤ ਦੇਖਦੇ ਪੈਣਾ ਕਲਾਸੀਕਲ ਕਿਤੇ ਕਲਾਸੀਕਲ ਨਹੀਂ ਸਮਝ ਨਜ਼ਰ ਆ ਰਿਹਾ ਕੋਈ ਮੂਵਮੈਂਟ ਨੇ ਨਜ਼ਰ ਆ ਰਿਹਾ ਕੋਈ ਇਹ ਚੀਜ਼ ਹੈ ਕੁਛ ਨਜ਼ਰ ਆ ਰਿਹਾ ਜਿਸ ਤਰ੍ਹਾਂ ਪੁਰਾਣੇ ਗੀਤ ਦੇਤੇ ਕਲਾਸੀਕਲ ਚੱਲਦੇ ਬੈਸਟਨ ਵੀ ਚੱਲਦੇ ਹਰ ਤਰ੍ਹਾਂ ਦਾ ਮਾਹੌਲ ਕਲਚਰ ਚੇਂਜ ਹੁੰਦੇ ਰਹੇ ਅਸੀਂ ਕਿੰਨੇ ਕਿ ਉਸ ਨੂੰ ਦੁਬਾਰਾ ਨੂੰ ਅਪਣਾਣ ਕਿ ਜਿਹੜੇ ਬਹੁਤ ਠਟਕੀਲੇ ਗਾਣੇ ਨੇ ਇਸ ਤਰ੍ਹਾਂ ਦੇ ਗਾਣੇ ਉਹਨਾਂ ਨੂੰ ਥੋੜਾ ਅਵੋਇਡ ਕਰਮ ਅੱਜ ਬਤੇਗਾ ਜਿਹੜੀ ਰਫੀਨਾਈਟ ਬਣਾਈ ਗਈ ਹੈ ਇਹਦੀ ਕੀ ਕਉਂ ਮਫਾਦੀ ਹੈ ਬਈ ਇਹ ਸੋਹ ਬਜਾਲਾ ਜੀ ਤੇ ਉਹਨਾਂ ਦੇ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ ਕਿ ਫਤਿਹਗੜ ਚੂੜੀਆਂ ਦੇ ਵਿੱਚ ਪਹਿਲੀ ਵਾਰ ਜਦ ਰਿਆ ਰਫੀ ਸਾਹਿਬ ਦੀ ਜਹਾਦ ਨੂੰ ਅ ਸੰਗੀਤ ਦੀ ਸ਼ਾਮ ਜਿਹੜੀ ਆ ਆਰਗੇਨਾਈਜ਼ ਕੀਤੀ ਗਈ ਆ ਰਫੀ ਸਾਹਿਬ ਸਾਡੇ ਲਾਗੇ ਹੀ ਮੀਠਾ ਤਸੀਲ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਪੋਟਲਾ ਸੁਤਾਨ ਤੋਂ ਸਿਧਾਂ ਸਿੰਘ ਦਾ ਜਨਮ ਜਿਆ ਪਰ ਉਹ ਪ੍ਰਿਆਪੀ ਹੋਣ ਦੇ ਰਾਤੇ ਉਹਨਾਂ ਦਾ ਸਾਡਾ ਹੋਰ ਵੀ ਫਰਕ ਦਰਦਾ ਹੈ ਕਿ ਉਹਨਾਂ ਦੀ ਇਸ ਯਾਦ ਨੂੰ ਅੱਗੇ ਵਧ ਚੜ ਕੇ ਬਧਾਈਏ ਤੇ ਉਹਨਾਂ ਦੇ ਸੰਗੀਤ ਨੂੰ ਜਿਹੜੀ ਦੇਣ ਹੈ ਬਹੁਤ ਵੱਡੀ ਦੇਣ ਹੈ ਇੰਡੀਆ ਨੂੰ ਇੰਡੀਅਨ ਇੰਡਸਟਰੀ ਨੂੰ ਨਹੀਂ ਬਲ ਕੇ ਪੂਰੇ ਵਰਲਡ ਵਿੱਚ ਮੋਰ ਕੰਟਰੀਬਿਊਸ਼ਨ ਲਈ ਉਹਨਾਂ ਦੇ ਫੀਟਾਂ ਦਾ ਅਸੀਂ ਖੱਜ ਹੀ ਜਿਹੜਾ ਉਹਨਾਂ ਖੇਰੇ ਜੀ ਸੰਸਾ ਵਾਲੇ ਫਰੇਕਰ ਜੀ ਦੇ ਜਲਾਦੀ ਦੇ ਪ੍ਰੋਗਰਾਮ ਤਾਂ ਹਮ ਕਰੇ ਕਿਸ ਆਖਰੀ ਜਿਹੜਾ 74 ਪ੍ਰਵਾਸ ਵਿੱਚ ਆ ਕੇ ਬਸਾ ਜਿਹੜਾ ਸਹੀ ਇਤਹਾਸ ਉਹਨਾਂ ਇਸਾਰ ਪਿਆਸ ਕਰ ਮਲੇ ਦਾ ਬਸ ਆ ਗਿਆ ਕਿਸ ਤਰ੍ਹਾਂ ਦੇਖ ਬਹੁਤ ਖੁਸ਼ੀ ਹੋਈ ਜੀ ਫਤੇਗਾ ਚੂਰੀਆਂ ਦੇ ਸੋਨ ਸੇ ਮਜਾਲਾ ਜੀ ਬਣੋੜਾ ਇਹ ਕੰਮ ਕੀਤਾ ਗਿਆ ਬਹੁਤ ਪ੍ਰਸ਼ੰਸਾਯੋਗ ਹੈ ਕਿ ਫਤਿਹਗੜ ਚੂੜੀਆਂ ਵਰਗੇ ਛੋਟੇ ਸ਼ਹਿਰ ਵਿੱਚ ਇਸ ਤਰ੍ਹਾਂ ਦਾ ਪ੍ਰੋਗਰਾਮ ਹੋਣਾ ਇੱਕ ਬਹੁਤ ਵੱਡੀ ਗੱਲ ਹੈ ਦੇਖੋ ਵੱਡੇ ਵੱਡੇ ਸ਼ਹਿਰਾਂ ਵਿੱਚ ਲਾਈਵ ਕਾਨਸਰਟ ਹੁੰਦੇ ਨੇ ਆਪਾਂ ਉੱਥੇ ਦੇਖਣ ਜਾਂਦੇ ਆ ਟਿਕਟਾਂ ਖਰਚ ਕੇ ਉੱਥੇ ਦੇਖਣ ਜਾਂਦੇ ਆ ਪਰ ਫਤਿਹਗੜ ਚੂੜੀਆਂ ਵਿੱਚ ਸੋਨ ਸੇ ਮਜਾਲਾ ਜੀ ਨੇ ਕਿੱਥੋਂ ਕਿੱਥੋਂ ਹੀਰੇ ਕੱਢ ਕੇ ਲਿਆਉਂਦੇ ਨੇ ਜਿਨ੍ਹਾਂ ਨੇ ਆ ਕੇ ਇੰਨਾ ਵਧੀਆ ਪਰਫਾਰਮ ਕੀਤਾ ਵਾ ਕਿ ਪਤਾ ਨਹੀਂ ਸੀ ਲੱਗ ਰਿਹਾ ਕਿ ਇਹ ਵਾਕਿਆ ਪਰਫੈਸ਼ਨਲ ਸਿੰਗਰ ਨੇ ਕਿ ਆਮ ਸਿੰਗਰ ਨੇ ਇਸ ਤੋਂ ਇਲਾਵਾ ਕੁਝ ਇਸ ਤਰ੍ਹਾਂ ਦੇ ਵਿਰਤੀਆਂ ਨੇ ਵੀ ਇੱਥੇ ਗਾਇਆ ਵਾ ਜਿਹੜੇ ਵਾਕੇ ਸ਼ੁਕਰ ਉਸਤਮ ਦੇ ਤੌਰ ਤੇ ਨਾਲ ਕੰਮ ਕੀਤਾ ਦੇਖਿਆ ਕਿ ਉਹ ਅਸੀਂ ਸੋਚਿਆ ਨਹੀਂ ਸੀ ਕਿ ਉਹ ਇੰਨਾ ਵਧੀਆ ਗੀਤ गा ਸਕਦੇ ਨੇ ਪਰ ਵਾਕੇ ਸ਼ੌਂਕ ਦਾ ਮੁੱਲ ਕੋਈ ਨਹੀਂ ਹੈ ਦੇਖੋ ਇੱਕ ਜਿਹੜੇ ਬਜ਼ੁਰਗ ਵਿਅਕਤੀ ਆਏ ਸੀਗੇ ਉਹਨਾਂ ਨੇ ਵੀ ਦੇਖੋ ਕਿ ਕਿੱਡਾ ਵਧੀਆ ਆ ਕੇ ਕਿੱਡੀ ਬੁਰੋਂ ਆਏ ਨੇ ਆਪਣਾ ਯੋਗਦਾਨ ਪਾਉਣ ਵਾਸਤੇ ਕੁਝ ਸੀਮ ਡੈਮ ਤੋਂ ਐਸਡੀਓ ਨੇ ਉਹ ਵੀ ਇੱਥੇ ਆਏ ਨੇ ਆਪਣਾ ਇੱਕ ਸ਼ੌਂਕ ਪੂਰਾ ਕਰਨ ਵਾਸਤੇ ਕਿ ਮੁਹੰਮਦ ਅਫੀਫ ਨੂੰ ਸ਼ਰਧਾਂਜਲੀ ਦੇ ਸਕਣ ਇਸ ਲਈ ਪਤਾ ਹੈਗਾ ਚੂਰੀਆਂ ਵਾਸਤੇ ਮੇਰੇ ਵੱਲੋਂ ਸਾਰੇ ਨਗਰ ਨਿਵਾਸੀਆਂ ਵੱਲੋਂ ਇਹਨਾਂ ਦਾ ਬਹੁਤ ਧੰਨਵਾਦ ਹੈ ਕਿ ਉਹ ਇੱਥੇ ਆਏ ਨੇ ਤੇ ਸੋਨ ਸਿੰਘ ਮਜਾਲਾ ਜੀ ਦਾ ਬਹੁਤ ਪ੍ਰਸ਼ੰਸਾਯੋਗ ਕੰਮ ਹੈ। ਅੱਜ ਦੇ ਇਸ ਸਮਾਗਮ ਨੂੰ ਦੇਖ ਕੇ ਅਵਾਜ਼ੀ ਰਾਮ ਸਾਹਿਬ ਪਰੇ ਕਰ ਚੁੱਕੇ ਪਹਿਲੀ ਵਾਰ ਫਸਟ ਟਾਈਮ ਹੋਇਆ ਹੈ। ਅਸ਼ੋਕ ਅਰਸ਼ਵਾਂ ਦੇ ਮੁਖਾਰਾ ਕਰ ਰਹੇ। ਅ ਵੇਖੋ ਜੀ ਬਾਦ ਸਾਹਿਬ ਪਹਿਲੇ ਤੇ ਤੁਹਾਡੇ ਸਾਰੇ মিডিਆ ਦੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦੀ ਆਂ ਅਸੀਂ ਕਿ ਤੁਸੀਂ ਆ ਕੇ ਇੱਕ ਇੱਕ ਪਲ ਇੱਥੇ ਆ ਕੇ ਕਵਰ ਕੀਤਾ। ਤੇ ਇਹੋ ਆਜੇ ਸਿੰਗਰ ਹੀ ਜਿਹੜੇ ਵਾਕਈ ਇੰਨੇ ਵਧੀਆ ਉਹਨਾਂ ਨੇ ਗਾਣੇ ਪਰਫਾਰਮ ਕੀਤੇ ਕਿ ਆਪਾਂ ਕਈ ਵਾਰੀ ਟੀਵੀ 'ਚ ਸੁਣਦੇ ਆਂ ਅੱਜ ਲਾਈਵ ਵੇਖ ਕੇ ਇੰਨਾ ਮਜ਼ਾ ਆਇਆ ਸਾਨੂੰ ਕਿ ਆਪਾਂ ਤੇ ਭੁੱਲ ਗਏ ਹਾਂ ਕਿ ਬਾਹਰ ਦਾ ਕੀ ਮਾਹੌਲ ਚੱਲ ਰਿਹਾ ਤੇ ਅੰਦਰ ਕੀ ਮਾਹੌਲ ਚੱਲ ਰਿਹਾ ਤੇ ਬਹੁਤ ਹੀ ਮਜ਼ਾ ਆਇਆ ਤੇ মিডিਆ ਨੇ ਇੰਨਾ ਸਪੋਰਟ ਕੀਤਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਪ੍ਰੋਗਰਾਮ ਦੇ ਵਿੱਚ ਜਿਹੜਾ ਹੀ ਉਹਨੇ ਸਪான்ਸਰ ਵੀ ਇਤਰਾ ਕੀਤਾ ਸੀ ਕਿ ਸੋਨ ਬਜਾਲਾਣ মিডিਆ ਪਾਰਟਨਰਸ ਇਹ ਨਾਂ ਵੀ ਤੁਹਾਡਾ ਹੀ ਤੇ ਤਾਂ ਦਾ ਸਹਿਯੋਗ ਹੈ ਦਾ ਕਰਿਆ ਮੈਂ ਅੱਜ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਬਹੁਤ ਵਧੀਆ ਪ੍ਰੋਗਰਾਮ ਤੁਹਾਡੇ ਸਹਿਯੋਗ ਨਾਲ ਪੂਰਨ ਹੋਇਆ ਸ੍ਰੀ ਅੰਜੀਤ ਇਸ ਆਵਾਜ਼ੀ ਰਸ ਪ੍ਰੋਗਰਾਮ ਕਿਸ ਤਰ੍ਹਾਂ ਦੇ ਬਹੁਤ ਵਧੀਆ ਲੱਗਾ ਜੀ ਅੱਜ ਦਾ ਪ੍ਰੋਗਰਾਮ ਬਹੁਤ ਹੀ ਮਜਾ ਆਇਆ ਇਹ ਮਮਰ ਹਫੀ ਸਾਹਿਬ ਦੀ ਉਹਨਾਂ ਦਾ ਕੈਲੋਗੇ ਉਹਨਾਂ ਨੇ ਗਾਇਆ ਹੀ ਇਸ ਤਰ੍ਹਾਂ ਹੋਇਆ ਹੈ ਕਿ ਅੱਜ ਵੀ ਜਦੋਂ ਉਹਨਾਂ ਦੇ ਗਾਣੇ ਅਸੀਂ ਸੁਣਨੇ ਆ ਤੇ ਅਸੀਂ ਇੱਕ ਵੱਖਰੀ ਦੁਨੀਆ 'ਚ ਪਹੁੰਚ ਜਾਂਦੇ ਆ ਅੱਜ ਲੱਗਦਾ ਕਿ ਜਿਵੇਂ ਇੱਕ ਵਖਰੇ ਰੂਹ ਕੰਡੇ ਜਿਹਨੂੰ ਕਹਿੰਦੇ ਨੇ ਖੜੇ ਹੋ ਜਾਂਦੇ ਆ ਆਵਾਜ਼ ਸੁਣ ਕੇ ਉਹਨਾਂ ਦੇ ਗਾਏ ਹੋਏ ਗੀਤ ਸੁਣ ਕੇ ਬਹੁਤ ਅੱਛਾ ਲੱਗਾ ਅਤੇ ਘਰ ਟੂੜੀਆਂ ਔਰਗੇ ਸ਼ਹਿਰ ਵਿੱਚ ਐਡਾ ਵਧੀਆ ਇਹ ਪ੍ਰੋਗਰਾਮ ਕੀਤਾ ਗਿਆ ਆਈ ਉਮੀਦ ਕਰਨੇ ਆ ਕਿ ਅੱਗੋਂ ਵੀ ਇਹ ਪ੍ਰੋਗਰਾਮ ਇਸੇ ਤਰ੍ਹਾਂ ਹੀ ਹੁੰਦਾ ਰਹੇ ਤੇ ਸਾਨੂੰ ਹੋਰ ਵੀ ਵਧੀਆ ਤੋਂ ਵਧੀਆ ਪਰਫਾਰਮੈਂਸ ਵੇਖਣ ਨੂੰ ਮਿਲੇ ਧੰਨਵਾਦ